ਅੱਜ ਦੇ ਸਮੇਂ ਵਿੱਚ ਹਰ ਇੱਕ ਇਨਸਾਨ ਆਪਣੇ ਅੰਦਰ ਬਹੁਤ ਸਾਰੀਆਂ ਇੱਛਾਵਾਂ ਨੂੰ ਲੈ ਕੇ ਬੈਠਾ ਹੋਇਆ ਹੈ ਤੇ ਉਹ ਸੋਚਦਾ ਹੈ ਕਿ ਮੇਰੀ ਇਹ ਵਾਲੀ ਇੱਛਾ ਪੂਰੀ ਹੋ ਜਾਵੇ, ਮੇਰੀ ਇਹ ਇੱਛਾ ਪੂਰੀ ਹੋ ਜਾਵੇ। ਜਿਵੇਂ ਕਿ ਕੁਝ ਇਨਸਾਨ ਚਾਹੁੰਦੇ ਨੇ ਕਿ ਮੈਂ ਕਿ ਮੈਂ ਕਿਸੇ ਕੰਟਰੀ ਜਾਣਾ ਹੈ, ਮੈਂ ਕੈਨੇਡਾ ਜਾਣਾ ਹੈ, ਮੈਂ ਅਮਰੀਕਾ ਜਾਣਾ ਹੈ, ਮੇਰੀ ਇਹ ਇੱਛਾ ਪੂਰੀ ਹੋ ਜਾਵੇ। ਕੁਝ ਲੋਕ ਇੰਡੀਆ ਵਿੱਚ ਬੈਠੇ ਡਾਕਟਰ, ਇੰਜੀਨੀਅਰ ਬਣਨਾ ਚਾਹੁੰਦੇ ਨੇ, ਆਪਣੀਆਂ ਇੱਛਾਵਾਂ ਨੂੰ ਲੈ ਕੇ ਬੈਠੇ ਨੇ, ਡਿਗਰੀਆਂ ਹੱਥਾਂ ਵਿੱਚ ਲੈ ਕੇ ਬੈਠੇ ਨੇ, ਨੌਕਰੀਆਂ ਨਹੀਂ ਮਿਲ ਰਹੀਆਂ। ਹਰ ਇੱਕ ਬੰਦੇ ਦੀ ਕੋਈ ਨਾ ਕੋਈ ਇੱਛਾ ਹੈ। ਕੁਝ ਲੋਕ ਬਿਮਾਰੀ ਵਿੱਚੋਂ ਜੂਝ ਰਹੇ ਨੇ, ਉਹ ਚਾਹੁੰਦੇ ਨੇ ਕਿ ਸਾਡੀ ਬਿਮਾਰੀ ਦਿਨਾਂ ਵਿੱਚ ਜਲਦੀ ਹੀ ਠੀਕ ਹੋ ਜਾਵੇ, ਉਹ ਠੀਕ ਨਹੀਂ ਹੋ ਪਾ ਰਹੇ। ਤਾਂ ਲੋਕ ਆਪਣੀਆਂ ਇੱਛਾਵਾਂ ਨੂੰ ਮਨ ਹੀ ਮਨ ਲੈ ਕੇ ਬੈਠੇ ਹੋਏ ਨੇ, ਤਾਂ ਇਹ ਵੀ ਸੋਚਦੇ ਨੇ ਕਿ ਸਾਡੀ ਇੱਛਾ ਪੂਰੀ ਹੀ ਨਹੀਂ ਹੋ ਰਹੀ, ਤਾਂ ਸਾਡੀ ਇਹ ਇੱਛਾ ਪੂਰੀ ਹੋਏਗੀ ਕਿਵੇਂ? ਪਰ ਜੇਕਰ ਸੰਗਤ ਜੀ ਉਹਨਾਂ ਲੋਕਾਂ ਨੂੰ ਹੀ ਪੁੱਛਿਆ ਜਾਏ, ਤੁਹਾਡੇ ਵਿੱਚ ਗੁਰੂ ਦੇ ਨਾਮ ਦਾ ਰਸ ਕਿੰਨਾ ਹੈ, ਤੁਹਾਡੀ ਨਿੱਤ ਦੀ ਬਾਣੀ ਕਿੰਨੀ ਹੈ, ਤਾਂ ਉੱਥੇ ਹੀ ਉਹਨਾਂ ਲੋਕਾਂ ਦੀ ਬੋਲਤੀ ਬੰਦ ਹੋ ਜਾਂਦੀ ਹੈ। ਉਹਨਾਂ ਅੰਦਰ ਗੁਰਬਾਣੀ ਦਾ ਰਸ ਹੀ ਨਹੀਂ ਹੈ, ਗੁਰੂ ਦਾ ਨਾਮ ਹੀ ਨਹੀਂ ਹੈ। ਤਾਂ ਸੰਗਤ ਜੀ, ਉਹਨਾਂ ਲੋਕਾਂ ਨੂੰ ਉੱਥੇ ਇਸੇ ਚੀਜ਼ ਨੂੰ ਹੀ ਜਾਣਨ ਦੀ ਲੋੜ ਹੈ ਕਿ ਸਾਡਾ ਨਿਤਨੇਮ ਸਾਡੇ ਜੀਵਨ ਵਿੱਚ ਕਿੰਨੀ ਕੁ ਜ਼ਿਆਦਾ ਮਹੱਤਵਪੂਰਨ ਸਥਾਨ ਰੱਖਦਾ ਹੈ, ਸਾਡੇ ਲਈ ਕਿੰਨਾ ਜ਼ਰੂਰੀ ਹੈ ਕਿ ਅਸੀਂ ਗੁਰੂ ਦਾ ਨਾਮ ਧਿਆਈਏ। ਉਹਨਾਂ ਲੋਕਾਂ ਦੀਆਂ ਇੱਛਾਵਾਂ ਹੀ ਪੂਰੀਆਂ ਹੁੰਦੀਆਂ ਨੇ ਜੋ ਆਪਣਾ ਵੀ ਭਲਾ ਸੋਚਦੇ ਨੇ ਤੇ ਦੂਜੇ ਦਾ ਵੀ ਭਲਾ ਹੀ ਸੋਚਦੇ ਨੇ, ਆਪਣਾ ਵੀ ਭਲਾ ਹੀ ਕਰਦੇ ਨੇ ਤੇ ਦੂਜੇ ਦਾ ਵੀ ਭਲਾ ਹੀ ਕਰਦੇ ਨੇ। ਉਹਨਾਂ ਲੋਕਾਂ ਦੀਆਂ ਇੱਛਾਵਾਂ ਅੱਜ ਦੇ ਟਾਈਮ ਵਿੱਚ ਪੂਰੀਆਂ ਹੁੰਦੀਆਂ ਨੇ। ਤੇ ਦੂਜੀ ਗੱਲ, ਜੇਕਰ ਸਾਡੀ ਮੰਗ ਹੀ ਅਧੂਰੀ ਹੋਵੇਗੀ ਜਾਂ ਸਾਡੀ ਮੰਗ ਹੀ ਗਲਤ ਹੋਏਗੀ ਤਾਂ ਉਹ ਵੀ ਕਿਵੇਂ ਪੂਰੀ ਹੋ ਸਕਦੀ ਹੈ? ਤੁਸੀਂ ਰੋਜ਼ ਪਾਠ ਕਰਦੇ ਹੋ ਤਾਂ ਇਹ ਮਨ ਵਿੱਚ ਸੋਚਦੇ ਹੋ ਕਿ ਫਲਾਣੇ ਦਾ ਬੁਰਾ ਹੋ ਜਾਏ ਤੇ ਮੇਰਾ ਭਲਾ ਹੋ ਜਾਏ, ਉਸ ਤੋਂ ਉਹ ਚੀਜ਼ ਖੋਈ ਜਾਏ ਤੇ ਮੈਨੂੰ ਮਿਲ ਜਾਵੇ। ਇਹੋ ਜਿਹੀ ਇੱਛਾ ਮਨ ਵਿੱਚ ਧਾਰ ਕੇ ਤੁਹਾਡੀ ਕਦੇ ਵੀ ਅਰਦਾਸ ਪੂਰੀ ਨਹੀਂ ਹੋਏਗੀ। ਪਾਠ ਕਰਨਾ ਹੈ ਮਨ ਦੀ ਸ਼ਾਂਤੀ ਲਈ, ਆਪਣੇ ਭਲੇ ਲਈ, ਆਪਣੀ ਮੰਗ ਦੀ ਪੂਰਤੀ ਲਈ, ਆਪਣੀ ਚੜ੍ਹਦੀ ਕਲਾ ਲਈ ਤੇ ਸਰਬੱਤ ਦੇ ਭਲੇ ਲਈ। ਇੱਦਾਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਅਗਲੀ ਗੱਲ ਕਿ ਅਸੀਂ ਬਾਣੀ ਨੂੰ ਸ਼ੁੱਧ ਪੜ੍ਹਨਾ ਹੈ। ਜਿਹੜੀ ਵੀ ਬਾਣੀ ਅਸੀਂ ਪੜ੍ਹਨੀ ਆ ਜਾਂ ਜਿਹੜਾ ਵੀ ਪਾਠ ਅਸੀਂ ਕਰਨਾ ਹੈ, ਉਸ ਨੂੰ ਕੋਸ਼ਿਸ਼ ਕਰਨੀ ਹੈ ਕਿ ਸ਼ੁੱਧ ਹੀ ਪੜ੍ਹਿਆ ਜਾਏ, ਫੇਰ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਇੱਥੇ ਗੱਲ ਇੱਛਾਵਾਂ ਪੂਰੀਆਂ ਦੀ ਜੇਕਰ ਅਸੀਂ ਕਰ ਰਹੇ ਹਾਂ ਤਾਂ ਇੱਛਾਵਾਂ ਵੀ ਸੰਗਤ ਜੀ ਪੂਰੀਆਂ ਜ਼ਰੂਰ ਹੁੰਦੀਆਂ ਨੇ। ਕਿਸੇ ਦੀਆਂ ਇੱਛਾਵਾਂ ਬਹੁਤੀਆਂ ਜ਼ਿਆਦੀਆਂ ਪੂਰੀਆਂ ਹੁੰਦੀਆਂ ਨੇ, ਕਿਸੇ ਦੀਆਂ ਥੋੜ੍ਹੀਆਂ ਹੁੰਦੀਆਂ ਨੇ। ਤੇ ਇੱਛਾਵਾਂ ਪੂਰੀਆਂ ਵੀ ਉਹਨਾਂ ਦੀਆਂ ਹੀ ਹੁੰਦੀਆਂ ਨੇ ਜੋ ਜੋ ਸ਼ੁਕਰੇ ਬਣੇ ਬੈਠੇ ਨੇ, ਯਾਨੀ ਕਿ ਜਿਨ੍ਹਾਂ ਦਾ ਆਪਣੇ ਗੁਰੂ ਨਾਲ ਮਨ ਜੁੜ ਚੁੱਕਿਆ ਹੁੰਦਾ ਹੈ, ਆਪਣੇ ਗੁਰੂ ਨਾਲ ਮਨ ਲੱਗਿਆ ਹੁੰਦਾ ਹੈ, ਤਾਂ ਉਹ ਹਰ ਵੇਲੇ ਆਪਣੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਹੀ ਕਰਦੇ ਨੇ। ਤੇ ਜੋ ਲੋਕ ਨਾਸਤਿਕ ਬਣੇ ਬੈਠੇ ਨੇ, ਜੋ ਹਰ ਵੇਲੇ ਇਹੀ ਗੱਲ ਕਰਦੇ ਰਹਿੰਦੇ ਨੇ ਕਿ ਸਾਨੂੰ ਅੱਜ ਤੱਕ ਮਿਲਿਆ ਹੀ ਕੀ ਹੈ, ਮੇਰੇ ਕੋਲ ਹੈ ਹੀ ਕੀ ਹੈ, ਹਮੇਸ਼ਾ ਹੀ ਨਾ ਸ਼ੁਕਰੇ ਬਣੇ ਰਹਿੰਦੇ ਨੇ, ਤਾਂ ਉਹਨਾਂ ਦੀ ਫਿਰ ਸੱਚੀ ਹੀ ਕੋਈ ਇੱਛਾ ਪੂਰੀ ਨਹੀਂ ਹੁੰਦੀ। ਜੋ ਕਿ ਆਪਣੀਆਂ ਛੋਟੀਆਂ-ਛੋਟੀਆਂ ਇੱਛਾਵਾਂ ਦਾ ਵੀ ਸ਼ੁਕਰਾਨਾ ਨਹੀਂ ਕਰਦੇ, ਤਾਂ ਉਹਨਾਂ ਦੀ ਫਿਰ ਅਗਲੀ ਇੱਛਾ ਵੀ ਪੂਰੀ ਕਿਵੇਂ ਹੋ ਸਕਦੀ ਹੈ? ਜਿੰਨੇ ਕਿ ਇੱਛਾ ਪੂਰੀ ਹੋਣ ਤੇ ਵੀ ਇਹੀ ਕਹਿਣਾ ਹੈ ਕਿ ਮੇਰੀ ਤਾਂ ਉਹ ਹੋਰ ਇੱਛਾ ਸੀ, ਉਹ ਤਾਂ ਪੂਰੀ ਨਹੀਂ ਹੋਈ, ਇਹਦਾ ਕੀ ਹੈ, ਸ਼ੁਕਰ ਕਰਨਾ ਹੀ ਨਹੀਂ। ਤਾਂ ਇਸ ਲਈ ਸੰਗਤ ਜੀ, ਸਾਨੂੰ ਹਰ ਵੇਲੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸ਼ੁਕਰਾਨਾ ਕਰਾਂਗੇ ਤਾਂ ਹੀ ਅਸੀਂ ਅੱਗੇ ਵਧ ਪਾਵਾਂਗੇ। ਤਾਂ ਅਗਲੀ ਗੱਲ ਕਿ ਜੋ ਲੋਕ ਆਪਣੇ ਮਨ ਦੇ ਅੰਦਰ ਦਵੈਸ਼, ਹੰਕਾਰ ਭਰੀ ਬੈਠੇ ਨੇ, ਉਹਨਾਂ ਦੀ ਵੀ ਇੱਛਾ ਪੂਰੀ ਨਹੀਂ ਹੁੰਦੀ। ਆਪਣੇ ਮਨ ਦੇ ਵਿੱਚੋਂ ਲੋਭ, ਹੰਕਾਰ ਨੂੰ ਕੱਢ ਦਿਓ, ਲੋਕਾਂ ਦੇ ਗਲ ਪੈਣਾ ਬੰਦ ਕਰ ਦਿਓ, ਨਿੱਕੀ ਨਿੱਕੀ ਗੱਲ ਦੇ ਉੱਤੇ ਕਿਸੇ ਨੂੰ ਝਿੜਕਣਾ, ਕਿਸੇ ਨਾਲ ਗੁੱਸਾ ਕਰਨਾ ਬੰਦ ਕਰ ਦਿਓ। ਸੰਗਤ ਜੀ, ਆਪਣੇ ਮਨ ਨੂੰ ਸ਼ਾਂਤ ਰੱਖਣਾ ਸਿੱਖੋ, ਤਾਂ ਫਿਰ ਤੁਸੀਂ ਆਪਣੇ ਅੰਦਰ ਚਾਹੇ ਦਸ ਇੱਛਾਵਾਂ ਧਾਰ ਲਓ, ਚਾਹੇ ਪੰਦਰਾਂ ਇੱਛਾਵਾਂ ਨੂੰ ਧਾਰ ਲਓ, ਸਾਰੀਆਂ ਹੀ ਪੂਰੀਆਂ ਹੋਣਗੀਆਂ, ਕੋਈ ਤੁਹਾਡੀ ਇੱਛਾ ਅਧੂਰੀ ਨਹੀਂ ਰਹਿੰਦੀ। ਪਰ ਉਸ ਲਈ ਤੁਹਾਨੂੰ ਆਪਣੇ ਮਨ ਅੰਦਰ ਸਹਿਜ ਪੈਦਾ ਕਰਨਾ ਬਹੁਤ ਹੀ ਜ਼ਰੂਰੀ ਹੈ। ਅੱਜ ਦੀ ਇਸ ਵੀਡੀਓ ਦਾ ਜੋ ਮੰਤਵ ਹੈ ਕਿ ਅਸੀਂ ਗੁਰੂ ਮਹਾਰਾਜ ਤੋਂ ਆਪਣੀ ਇੱਛਾਵਾਂ ਨੂੰ ਪੂਰਨ ਕਰਵਾਉਣਾ ਕਿਵੇਂ ਹੈ। ਜਿਵੇਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਬੰਦੇ ਤੋਂ ਆਪਣਾ ਕੰਮ ਕਢਵਾਉਣ ਲਈ ਜਾਂ ਉਸ ਤੋਂ ਆਪਣੀ ਮਨ ਇੱਛਾ ਪੂਰੀ ਕਰਵਾਉਣ ਦੇ ਲਈ ਉਸ ਨੂੰ ਜੀ ਜੀ ਕਰਦੇ ਹਾਂ, ਉਸ ਦੀ ਖੁਸ਼ੀ ਦੇ ਮੁਤਾਬਕ ਹੀ ਹਰ ਕੰਮ ਕਰਦੇ ਹਾਂ, ਉਸ ਨੂੰ ਹਰ ਗੱਲ ਦੇ ਵਿੱਚ ਹਾਂ 'ਚ ਹਾਂ ਮਿਲਾ ਕੇ ਖੁਸ਼ ਕਰਦੇ ਹਾਂ, ਤਾਂ ਇਵੇਂ ਹੀ ਸੰਗਤ ਜੀ ਸਾਨੂੰ ਆਪਣੇ ਗੁਰੂ ਮਹਾਰਾਜ ਜੀ ਦੀ ਹਾਂ 'ਚ ਹਾਂ ਵੀ ਮਿਲਾਉਣੀ ਪਏਗੀ, ਉਹਨਾਂ ਨੂੰ ਵੀ ਖੁਸ਼ ਕਰਨਾ ਪਏਗਾ ਤਾਂ ਜੋ ਉਹ ਵੀ ਇਨਸਾਨ ਦੀ ਤਰ੍ਹਾਂ ਸਾਡੇ ਉੱਤੇ ਮਿਹਰਬਾਨ ਹੋਣ। ਤਾਂ ਇਸ ਲਈ ਅਸੀਂ ਅੱਜ ਤੁਹਾਡੇ ਲਈ ਇੱਕ ਪਾਠ ਵੀ ਲੈ ਕੇ ਆਏ ਹਾਂ, ਜਿਸ ਦੇ ਰੋਜ਼ਾਨਾ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਕਿਰਪਾ ਭਰਪੂਰ ਹੋਏਗੀ। ਤੇ ਇਹ ਸ਼ਬਦ ਹੈ ਪੰਜਵੇਂ ਪਾਤਸ਼ਾਹ ਜੀ ਦਾ। ਤੁਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਨਿਤਨੇਮ ਤਾਂ ਕਰਨਾ ਹੀ ਕਰਨਾ ਹੈ ਤੇ ਉਸ ਦੇ ਨਾਲ ਉਸ ਤੋਂ ਇਲਾਵਾ ਅਸੀਂ ਇਸ ਬਾਣੀ ਦਾ ਜਾਪ ਵੀ ਜ਼ਰੂਰ ਕਰਨਾ ਹੈ, ਤਾਂ ਤੁਹਾਡੀ ਹਰ ਮਨੋਕਾਮਨਾ ਜ਼ਰੂਰ ਪੂਰਨ ਹੋਏਗੀ। ਇਹ ਨਹੀਂ ਸੋਚਣਾ ਕਿ ਅਸੀਂ ਇਸ ਬਾਣੀ ਨੂੰ ਪੜ੍ਹਨ ਦੇ ਕਰਕੇ ਅਸੀਂ ਆਪਣਾ ਨਿਤਨੇਮ ਛੱਡ ਦਈਏ। ਨਿਤਨੇਮ ਕਰਨਾ ਵੀ ਓਨਾ ਹੀ ਜ਼ਰੂਰੀ ਹੈ ਜਿੰਨਾ ਕਿ ਇਸ ਪਾਠ ਨੂੰ ਕਰਨਾ ਹੈ। ਆਓ ਅਸੀਂ ਹੁਣ ਉਸ ਸ਼ਬਦ ਦੀ ਸਾਂਝ ਪਾਈਏ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ, ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਭਾਖੇ, ਗੁਰ ਕੇ ਚਰਨ ਉਪਰ ਬਲ ਜਾਈ, ਦਿਨਸ ਰੈਣ ਸਾਸ ਸਾਸ ਸਮਾਲੀ, ਪੂਰਨ ਸਭਨੀ ਥਾਈ ਰਹਾਉ, ਆਪ ਸਹਾਈ ਹੋਵਾ, ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ, ਭਾਈ ਨਾਨਕ ਪ੍ਰਭ ਸ਼ਰਣਾਈ। ਇਸ ਸ਼ਬਦ ਦਾ ਜਾਪ ਅਸੀਂ ਆਪਣੇ ਰੋਜ਼ਾਨਾ ਜੀਵਨ ਵਿੱਚ ਕਰਨਾ ਹੈ, ਰੋਜ਼ ਹੀ ਕਰਨਾ ਹੈ ਅਤੇ ਅਰਦਾਸ ਵਿੱਚ ਤੁਸੀਂ ਗੁਰੂ ਮਹਾਰਾਜ ਨੂੰ ਇਹੀ ਕਹਿਣਾ ਹੈ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਮੇਰੇ ਹਿੱਸੇ ਦੀਆਂ ਖੁਸ਼ੀਆਂ ਦੇ ਦਿਓ। ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਦੂਜੇ ਲੋਕਾਂ ਦੀਆਂ ਹਿੱਸੇ ਦੀਆਂ ਖੁਸ਼ੀਆਂ ਉਜਾੜ ਕੇ ਦੇ ਦਿਓ। ਮੈਂ ਤਾਂ ਬਸ ਇਹੀ ਕਹਿਣਾ ਹੈ ਕਿ ਲੋਕਾਂ ਦੀਆਂ ਖੁਸ਼ੀਆਂ ਉਹਨਾਂ ਨੂੰ ਦਿਓ ਤੇ ਮੇਰੇ ਹਿੱਸੇ ਦੀਆਂ ਖੁਸ਼ੀਆਂ ਮੈਨੂੰ ਦੇ ਦਿਓ। ਜਦ ਵੀ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਦੇ ਹੋ ਤਾਂ ਹਮੇਸ਼ਾ ਹੀ ਨਿਮਾਣੇ ਹੋ ਕੇ ਅਰਦਾਸ ਕਰਿਆ ਕਰੋ ਕਿ ਹੇ ਸੱਚੇ ਪਾਤਸ਼ਾਹ, ਮੈਂ ਸਿਰਫ ਤੁਹਾਡੇ ਹੀ ਦਰ ਤੇ ਆਉਣਾ ਹੈ, ਮੈਂ ਹੋਰ ਕਿਸੇ ਵੀ ਦਰ ਤੇ ਦਰਵਾਜ਼ਾ ਨਹੀਂ ਖੜਕਾਉਣਾ ਤੇ ਮੈਨੂੰ ਤੁਹਾਡੇ ਤੇ ਪੂਰਾ ਭਰੋਸਾ ਹੈ ਕਿ ਤੁਸੀਂ ਜੋ ਵੀ ਕਰੋਗੇ ਮੇਰੇ ਲਈ ਠੀਕ ਹੀ ਕਰੋਗੇ ਤੇ ਮੇਰੀ ਜ਼ਿੰਦਗੀ ਦੀ ਡੋਰ ਅੱਜ ਤੋਂ ਤੁਹਾਡੇ ਹੱਥ ਵਿੱਚ ਹੈ। ਤੁਸੀਂ ਮੈਨੂੰ ਜਿੱਧਰ ਵੀ ਲੈ ਜਾਓਗੇ ਮੈਂ ਉਧਰ ਨੂੰ ਹੀ ਚਲਿਆ ਜਾਵਾਂਗਾ। ਅਕਾਲ ਪੁਰਖ ਉੱਪਰ ਇੰਨਾ ਕੁ ਦ੍ਰਿੜ ਭਰੋਸਾ ਬਣਾਉਣਾ ਹੈ ਕਿ ਉਹ ਭਰੋਸਾ ਤੁਹਾਡਾ ਕਦੇ ਵੀ ਟੁੱਟ ਨਾ ਸਕੇ। ਅਟੁੱਟ ਭਰੋਸਾ ਬਣਾਉਣਾ ਹੈ ਕਿ ਜੋ ਵੀ ਕੀਤਾ ਸਤਿਗੁਰੂ ਨੇ ਮੇਰੇ ਲਈ ਸਹੀ ਹੀ ਕੀਤਾ। ਹਰ ਗੱਲ ਦੇ ਵਿੱਚ, ਹਰ ਕੰਮ ਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਕਦੇ ਕਿਸੇ ਨਿਰਾਸ਼ਾ ਤੇ ਉਦਾਸ ਨਹੀਂ ਹੋਣਾ, ਆਪਣਾ ਵਿਸ਼ਵਾਸ ਨਹੀਂ ਟੁੱਟਣ ਦੇਣਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਇਹੀ ਅਰਦਾਸ ਕਰਨੀ ਹੈ ਕਿ ਮੇਰੀ ਮਨੋਕਾਮਨਾ ਜੋ ਵੀ ਹੈ ਉਸ ਨੂੰ ਪੂਰਨ ਕਰਨਾ। ਕਿਸ ਤਰੀਕੇ ਨਾਲ ਕਰਨਾ ਹੈ, ਕਿਵੇਂ ਕਰਨਾ ਹੈ, ਉਹ ਤੁਸੀਂ ਜਾਣੋ। ਮੇਰਾ ਕੰਮ ਸੀ ਤੁਹਾਡੇ ਨਾਲ ਆਪਣਾ ਮਨ ਜੋੜਨਾ, ਅਰਦਾਸ ਕਰਨਾ ਅਤੇ ਤੁਹਾਡੇ ਤੇ ਭਰੋਸਾ ਰੱਖਣਾ। ਅੱਗੇ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ। ਤਾਂ ਦੇਖਣਾ ਇਵੇਂ ਦੀ ਭਾਵਨਾ ਨਾਲ ਤੁਹਾਡੀ ਹਰ ਇੱਛਾ ਗੁਰੂ ਮਹਾਰਾਜ ਜੀ ਜ਼ਰੂਰ ਪੂਰੀ ਕਰਨਗੇ। ਤਾਂ ਅੱਜ ਤੋਂ ਹੀ ਤੁਸੀਂ ਨਿਤਨੇਮ ਦੇ ਨਾਲ ਇਸ ਬਾਣੀ ਦਾ ਪਾਠ ਵੀ ਜ਼ਰੂਰ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।